ਕੁੱਲ ਮਾਲਕ।
ਬਲਜੀਤ ਸਿੰਘ ਬਲਜੀਤ ਸਿੰਘ ਜੀ ਰਹੇ ਸੀ। ਸਾਰੇ ਅਫਸਰ ਜਿਹੜੇ ਆ ਉਹ ਘਰ ਹੋ ਕੇ ਜੋ ਮਿਲ ਕੇ ਗਏ, ਇਸ ਅ, ਸਮੇਂ ਦੁੱਖ ਦੇ ਵਿੱਚ ਪਰਿਵਾਰ ਨਾਲ ਸ਼ਰੀਕ ਹੋ ਕੇ ਗਏ ਨੇ, ਕਿਉਂਕਿ ਜੋ ਅਚਨਚੇਤ ਇਹ ਭਾਣਾ ਵਾਪਰ ਗਿਆ, ਉਹ ਬਹੁਤ ਜੋ ਮਾੜਾ ਭਾਣਾ ਵਾਪਰ ਗਿਆ ਕਿ ਸਰਦਾਰ ਬਲਜੀਤ ਸਿੰਘ ਦੀ, ਜਿਨ੍ਹਾਂ ਦੀ ਅਜੇ ਸਰਵਿਸ ਦਾ ਕਾਫੀ ਟਾਈਮ ਪਿਆ ਸੀ ਔਰ ਜਿਨ੍ਹਾਂ ਨੇ ਹੋਰ ਤਰੱਕੀ ਕਰਨੀ ਸੀ, ਤਾਂ ਉਹ ਬੇਵਕਤੀ ਚਲੇ ਗਏ। ਸੋ ਉਸ ਸਮੇਂ ਜਿੱਥੇ ਅ, ਜੋ ਉੱਥੇ ਕਰ ਰਹੇ ਸੀ, ਉਸ ਤੋਂ ਪਹਿਲਾਂ ਮੈਂ ਅਹ, ਇਹ ਵੀ ਦੱਸ ਦੇਣਾ ਚਾਹੁੰਦਾ ਵੀ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਔਰ ਸਾਡੇ ਕੋਲੇ ਬਹੁਤ ਸਾਰੇ ਕਿਸਾਨ ਲੀਡਰ ਸਾਹਿਬ ਭਗਵੰਤ ਸਿੰਘ ਜੀ ਬੈਠੇ ਨੇ, ਹੋਰ ਵੀ ਬਹੁਤ ਸਾਰੀ ਲੀਡਰਸ਼ਿਪ ਬੈਠੀ ਹੋਈ ਆ, ਪਿੰਡਾਂ ਦੇ ਸਰਪੰਚ, ਪਿੰਡ ਦੇ ਮੋਹਤਬਰ ਵਿਅਕਤੀ, ਸਾਬਕਾ ਸਰਪੰਚ ਔਰ ਪੰਚਾਇਤਾਂ ਬਹੁਤ ਸਾਰੀਆਂ ਬੈਠੀਆਂ ਹੋਈਆਂ ਨੇ। ਸੋ ਇਸ ਸਮੇਂ ਮੈਂ ਬੇਨਤੀ ਕਰੂੰਗਾ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ, ਐਮਐਲਏ ਸਾਹਿਬ ਨੂੰ ਕਿ ਉਹ ਇਸ ਆਪਣਾ ਸੰਦੇਸ਼ ਜ਼ਰੂਰ ਦੇਣ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ 'ਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਕਾਬਲ ਸਾਥੀ ਸਰਦਾਰ ਬਲਜੀਤ ਸਿੰਘ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋਏ ਹਾਂ। ਗੁਰੂ ਪਾਤਸ਼ਾਹ ਦਾ ਹੁਕਮ ਹੈ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ ਜੀ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਹਰ ਮਨੁੱਖ ਨੇ ਜੋ ਇਸ ਧਰਤੀ ਤੇ ਆਇਆ, ਉਹਨੇ ਚਲੇ ਜਾਣਾ, ਕਿਸੇ ਨੇ ਪਹਿਲਾਂ ਚਲੇ ਜਾਣਾ, ਕਿਸੇ ਨੇ ਪਿੱਛੋਂ ਚਲੇ ਜਾਣਾ, ਪਰ ਹਮੇਸ਼ਾ ਅਸੀਂ ਉਹਨਾਂ ਲੋਕਾਂ ਨੂੰ ਯਾਦ ਕਰਦੇ ਹਾਂ ਜੋ ਸਮਾਜ ਦੇ ਲਈ ਕੁਝ ਕਰਦੇ ਆ, ਸਮਾਜ ਲਈ ਬਿਰਤਾ ਪਾਉਂਦੇ ਆ। ਬਲਜੀਤ ਸਿੰਘ ਸਾਡੇ ਕੋਲ ਤਕਰੀਬਨ ਸਾਲ ਡੇਢ ਸਾਲ ਇਹਨਾਂ ਨੇ ਉੱਥੇ ਸਾਡੇ ਕੋਲ ਗੁਜ਼ਾਰਿਆ, ਪਰ ਕੋਈ ਵੀ ਐਸਾ ਕੰਮ ਨਹੀਂ ਹੁੰਦਾ ਸੀ। ਕਈ ਵਾਰੀ ਸਮੱਸਿਆ ਹੋਣੀ, ਲੋਕਾਂ ਨੇ ਆਉਣਾ, ਫੋਨ ਕਰਨਾ, ਬਲਜੀਤ ਸਿੰਘ ਆ ਸਮੱਸਿਆ, ਨੇ ਕਹਿਣਾ, ਸਰ ਕੋਈ ਗੱਲ ਨਹੀਂ, ਭੇਜੋ, ਮੈਂ ਮਸਲਾ ਹੱਲ ਕਰਦਾ। ਉਲਝੇ ਹੋਏ ਕੰਮ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਬੜਾ ਕੁਝ ਕਰਿਆ ਸੀ, ਉਹ ਸਾਰੇ ਕੰਮ ਜਿਹੜੇ ਵੀ ਕਰੇ, ਉਹਨੇ ਕਹਿਣਾ, ਕੋਈ ਗੱਲ ਨਹੀਂ ਸਰ, ਬਸ ਭੇਜੋ, ਹੋ ਗਿਆ ਕੰਮ। ਕਦੇ ਇਹਨਾਂ ਦੇ ਜ਼ਬਾਨ ਤੋਂ ਇਹ ਨਹੀਂ ਸੀਗਾ ਕਿ ਇਹ ਤਾਂ ਕੰਮ ਨਹੀਂ ਹੋ ਸਕਦਾ ਸਰ।
ਉਹਦਾ ਆਪੇ ਹੀ ਇਹਨਾਂ ਨੇ ਹੱਲ ਲੱਭਣਾ। ਜਿਹੜਾ ਗਰੀਬ ਬੰਦਾ ਕੋਈ ਆ ਗਿਆ, ਪਹਿਲੀ ਗੱਲ ਤਾਂ ਕੋਸ਼ਿਸ਼ ਇਹ ਜਿੰਨਾ ਚਿਰ ਰਹੇ ਮੈਨੂੰ ਲੋੜ ਹੀ ਨਹੀਂ ਪਈ ਥਾਣੇ 'ਚ ਬਹੁਤੇ ਫੋਨ ਕਰਨ ਦੀ, ਕਿਉਂਕਿ ਇਹਨਾਂ ਨੂੰ ਇਹ ਕਿਹਾ ਸੀ ਕਿ ਜਿਹੜਾ ਵੀ ਆਉਂਦਾ ਬੰਦਾ ਉਹਨੂੰ ਸੰਤੁਸ਼ਟ ਕਰਕੇ ਤੋਰੋ। ਲੜਾਈਆਂ ਝਗੜਿਆਂ ਤੋਂ ਜਿਹੜੀ ਕੋਸ਼ਿਸ਼ ਹੁੰਦੀ ਸੀ ਕਿ ਰਾਜੀਨਾਮਾ ਸਾਰੇ ਲੜੇ ਆ ਜੀ, ਇਹਨੂੰ ਕਿਹੜਾ ਰਾਜੀਨਾਮਾ ਕਰਾ ਦੇ ਭਾਈ, ਤਾਂ ਉਹ ਮਸਲੇ ਨੂੰ ਹੱਲ ਇਹਨੇ ਪਹਿਲ ਦੇ ਆਧਾਰ ਤੇ ਕਰਨਾ। ਜਿਸ ਦਿਨ ਇਹ ਘਟਨਾ ਵਾਪਰੀ ਉਸ ਦਿਨ ਵੀ ਰਸਤੇ 'ਚ ਆਉਂਦੇ ਆ, ਕਿਉਂਕਿ ਜਦੋਂ ਵੀ ਇਹਨਾਂ ਨੇ ਬੋਲਣਾ ਜੈ ਹਿੰਦ ਸਰ ਕਹਿ ਕੇ, ਉਸ ਦਿਨ ਦੀ ਆਵਾਜ਼ ਢਿੱਲੀ ਸੀ। ਮੈਂ ਕਿਹਾ ਕੀ ਗੱਲ ਬਲਜੀਤ ਸਿੰਘ, ਤੇਰੀ ਆਵਾਜ਼ ਢਿੱਲੀ ਹੈ? ਨਹੀਂ ਸਰ। ਮੈਂ ਕਿਹਾ ਨਹੀਂ ਲੱਗਦਾ ਕੋਈ ਪ੍ਰੋਬਲਮ ਹੈ ਯਾਰ, ਦੱਸ ਦੇ। ਕਹਿੰਦਾ ਨਹੀਂ ਨਹੀਂ ਠੀਕ ਹੈ ਜੀ, ਕੋਈ ਨਹੀਂ, ਆ ਕੇ ਦੱਸਦਾ। ਬਸ ਜ਼ਿਆਦਾ ਗੱਲ ਨਹੀਂ ਹੋਈ, ਮੈਨੂੰ ਦੱਸਿਆ ਜੀ ਮੈਂ ਰਸਤੇ 'ਚ ਆ ਰਿਹਾ। ਮੈਂ ਕਿਹਾ ਚੱਲ ਠੀਕ ਹੈ, ਕੋਈ ਨਹੀਂ, ਆ ਜਾਏਗਾ। ਔਰ ਇੰਨੀ ਲਿਆਕਤ ਦੇ ਨਾਲ ਸਾਡੇ ਸਾਰੇ ਇਲਾਕੇ ਦੇ ਪੰਚਾਂ ਸਰਪੰਚਾਂ, ਕੋਈ ਬੰਦਾ ਇਹੋ ਜਿਹਾ ਨਹੀਂ ਰਿਹਾ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਇਹ ਨਹੀਂ ਕਿਹਾ ਕਿ ਬਹੁਤ ਮਾੜਾ ਹੋਇਆ ਜੀ, ਸਾਡਾ ਇੱਕ ਚੰਗਾ ਅਫਸਰ ਕਾਬਲ ਚਲਾ ਗਿਆ। ਔਰ ਅੱਜ ਉਹਨਾਂ ਦੀ ਲੋੜ ਵੀ ਸੀ। ਔਰ ਜਿੱਥੇ